ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਦੋਸਤੋ ਅੱਜ ਦੀ ਇਹ ਵੀਡੀਓ ਜਿਹੜੀ ਆ ਸਪੈਸ਼ਲ ਵੀਡੀਓ ਜਿਹੜੀ ਆ ਇਹ ਰਾਣਾ ਗੁਰਜੀਤ ਦੀ ਸ਼ਫਾਰਿਸ਼ ਵੀ ਆ ਹੈਰਾਨ ਹੋਇਓ ਤੁਸੀਂ ਤੁਸੀਂ ਸਾਰੇ ਜਣੇ ਇਹ ਸੋਚਦੇ ਹੋਣੇ ਆ ਕਿ ਰਾਣਾ ਗੁਰਜੀਤ ਦੀਆਂ ਕਾਲੀਆਂ ਕਰਤੂਤਾਂ ਨੂੰ ਜਗ ਜਹਰ ਕਰਨ ਵਾਲਾ ਮਨਦੀਪ ਤਰਦੇਓ ਅੱਜ ਰਾਣਾ ਗੁਰਜੀਤ ਦੀਆਂ ਸ਼ਫਾਰਿਸ਼ਾਂ ਕਰਨ ਲੱਗ ਪਿਆ ਹੈਰਾਨ ਤਾਂ ਜ਼ਰੂਰ ਹੋ ਰਹੇ ਹੋਗੇ ਤੁਸੀਂ ਸੁਣ ਕੇ ਕਰ ਰਾਣਾ ਗੁਰਜੀਤ ਦੀ ਸ਼ਫਾਰਿਸ਼ ਕਿਉਂਕਿ ਲੋਕ ਸਭਾ ਦੀ ਇਹ ਲක්ෂਣ ਜਿਹੜੀ ਆ ਉਹਦਾ ਵਿਗਲ ਜਿਹੜਾ ਪੂਰੇ ਭਾਰਤ ਦੇ ਵਿੱਚ ਵੱਜ ਚੁੱਕਾ ਤੇ ਰਾਣਾ ਗੁਰਜੀਤ ਦੇ ਵੱਲੋਂ ਜਿਹੜਾ ਵਾ ਉਹ ਕੁਝ ਲੋਕ ਸਭਾ ਦੀਆਂ ਦੋ ਟਿਕਟਾਂ ਮੰਗਣ ਦੀ ਦਾਅਵੇਦਾਰੀ ਜਿਹੜੀ ਆ ਸੋਸ਼ਲ ਮੀਡੀਏ ਜਾਂ ਇਲੈਕਟ੍ਰੋਨਿਕ ਜਾਂ ਪ੍ਰਿੰਟ ਮੀਡੀਏ ਦੇ ਰਾਹੀਂ ਜਿਹੜਾ ਉਹ ਚਰਚਾ ਦਾ ਜਿਹੜਾ ਉਹ ਵਿਸ਼ਾ ਜਿਹੜਾ ਉਹ ਬਣੀ ਹੋਈ ਆ ਕਿ ਇਹਨੂੰ ਪਿਓ ਪੁੱਤਾਂ ਨੂੰ ਦੋ ਸੀਟਾਂ ਚਾਹੀਦੀਆਂ ਨੇ ਲੋਕ ਸਭਾ ਦੀਆਂ ਮੈਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਟਿਕਟਾਂ ਜ਼ਰੂਰ ਦਿੱਤੀਆਂ ਜਾਣ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਜਿਹੜਾ ਖਡੂਰ ਸਾਹਿਬ ਹਲਕਾ ਲੋਕ ਸਭਾ ਹਲਕਾ ਵਾ ਉਥੋਂ ਜ਼ਰੂਰ ਇਹਨਾਂ ਨੂੰ ਟਿਕਟ ਦਿੱਤੀ ਜਾਵੇ ਕਿਉਂਕਿ ਪਿਛਲੀ ਵਾਰ ਵੀ ਜਿਹੜਾ ਆਪਣੇ ਆਪ ਨੂੰ ਇਹ ਆ ਦਾਵੇ ਦਾ ਤਕੜਾ ਜਿਹੜਾ ਉਹ ਕਹਿਣਾ ਇਹਦੇ ਵੱਲੋਂ ਕਿਹਾ ਜਾਂਦਾ ਸੀ ਜਦੋਂ ਪਿਛਲੀ ਵਾਰੀ ਜਦੋਂ ਸਰਦਾਰ ਰਤਨ ਸਿੰਘ ਜਨਾਲਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਉਹਨਾਂ ਨੇ ਜਦੋਂ ਇਹਨੂੰ ਹਰਾਇਆ ਤੇ ਉਹਦੇ ਤੋਂ ਪਹਿਲਾਂ ਇਹਦੀ ਜਿਹੜਾ ਧੌਣ ਦੀ ਧੌਣ ਦੇ ਵਿੱਚ ਜਿਹੜਾ ਕਿਲਾ ਗੱਡਿਆ ਆ ਸੀ ਇਹ ਕਹਿੰਦਾ ਸੀ ਲੋਕਾਂ ਨੂੰ ਕਿ ਮੈਂ ਪੈਸੇ ਦੇ ਨਾਲ ਜਿੱਤ ਜਾਣਾ ਤੇ ਉਦੋਂ ਵੀ ਜਦੋਂ ਹਰਾਇਆ ਸੀ ਤੇ ਇਧਰਲੀ ਬੈਲਟ ਨੇ ਸਾਡੀ ਬੈਲਟ ਨੇ ਹਰਾਇਆ ਸੀ ਇਹਦੀ ਹਾਰ ਦਾ ਕਾਰਨ ਉਦੋਂ ਪਿੰਡ ਨੂੰ ਪਿੰਡ ਬੁੱਟਰ ਸੇਂਗਿਆ ਬੁੱਟਰ ਖੁਰਦ ਦਿਆਲਗੜ ਪਿੰਡ ਨੂੰ ਜਾਣ ਵਾਲਾ ਰਸਤਾ ਜਿਹੜਾ ਉਹਨੂੰ ਇੱਕ ਅਹਿਮ ਜਿਹੜਾ ਉਹ ਕਾਰਨ ਜਿਹੜਾ ਉਹ ਮੰਨਿਆ ਜਾਂਦਾ ਸੀ ਇਹਨੇ ਉਦੋਂ ਵਾਦਾ ਵੀ ਕੀਤਾ ਸੀ ਲੋਕਾਂ ਦੇ ਨਾਲ ਕਿ ਜਦੋਂ ਜੇ ਮੈਂ ਜਿੱਤ ਗਿਆ ਤੇ ਆਹ ਰਸਤਾ ਜਿਹੜਾ ਤੁਹਾਨੂੰ ਜਿਹੜਾ ਉਹ ਦੇ ਦੇਣਾ ਤੇ ਮੈਂ ਰਸਤਾ ਐਂ ਦੀ ਸ਼ੁਰੂ ਕਰ ਲੈਣਾ ਹਾਈਵੇ ਥਾਣੇ ਸ਼ੁਰੂ ਕਰ ਲੈਣਾ ਹੁਣ ਇੰਗਲੈਂਡ ਦਾ ਦੇਸ਼ ਸ਼ਿਫਾਰਿਸ਼ ਅਸੀਂ ਤਾ ਕਰ ਰਹੇ ਆ ਪਾਰਟੀ ਹਮਾ ਹਾਈ ਕਮਾਂਡ ਨੂੰ ਕਿ ਇਹਦੀਆਂ ਜੰਨੀਆਂ ਵੀ ਕਾਲੀਆਂ ਕਰਤੂਤਾਂ ਜਿਹੜੀਆਂ ਨੇ ਲੋਕਾਂ ਦੇ ਸਾਹਮਣੇ ਐਕਸਪੋਜ਼ ਕੀਤੀਆਂ ਸਾਡੀ ਟੀਮ ਨੇ ਸਾਡੇ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਨੇ ਐਕਸਪੋਜ਼ ਵੀ ਕੀਤੀਆਂ ਕਿਵੇਂ ਇਹ ਸਾਡਾ ਧਰਤੀ ਦੇ ਹੇਠਲਾ ਪਾਣੀ ਜਿਹੜਾ ਉਹ ਖਰਾਬ ਕਰ ਰਿਹਾ ਹੈ ਕਿਵੇਂ ਆਪਣੀਆਂ ਦੋ ਚਿਮਨੀਆਂ ਦੇ ਰਾਹੀਂ ਇਹ ਪੂਰੇ ਏਰੀਏ ਦੇ ਵਿੱਚ ਲਾਗੇ ਛਾਗੇ ਤਕਰੀਬਨ 15-20 ਕਿਲੋਮੀਟਰ ਦੇ ਵਿੱਚ ਜਿਹੜਾ ਇਹ ਸਵਾਦਮੀ ਪੌਦਾ ਕਿਵੇਂ ਐ ਐਸੀ ਭਾਈਚਾਰਾ ਜਿਹੜਾ ਪਿੰਡ ਬੁੱਟਰ ਸਵੀਆ ਦਾ ਜਿਹੜਾ ਲਹਿਗੀ ਪੱਤੀ ਦਾ ਜਿਹੜਾ ਭਾਈਚਾਰਾ ਵਾ ਉਥੇ ਕਿਵੇਂ ਇਹਨੇ ਮੁਸ਼ਕ ਦੇ ਪਹਾੜ ਬਣਾਏ ਕਿਵੇਂ ਗੰਦਗੀ ਦੇ ਵਿੱਚ ਲੋਕਾਂ ਨੂੰ ਰਹਿਣ ਲਈ ਮਜਬੂਰ ਕਰ ਰਿਹਾ ਹੈ ਕਿਵੇਂ ਸ਼ੋਰ ਪ੍ਰਦੂਸ਼ਣ ਕਿਵੇਂ ਇਹ ਜੀ ਜਾਲੀ ਅ ਇੰਸ਼ੋਰੈਂਸ ਦਾ ਕਲੇਮ ਲੈਣ ਲਈ ਕਿਵੇਂ ਇਹ ਕਾਲੀਆਂ ਕਰਤੂਤਾ ਕਿਦਾਂ-ਕਿਦਾਂ ਦੀਆਂ ਖੇਡਾਂ ਖੇਡਦਾ ਕਿਵੇਂ ਆਪੇ ਅੱਗ ਲਾਉਂਦਾ ਕਈ ਕੁਝ ਉਸ ਤੋਂ ਬਾਅਦ ਐਕਸਪੋਜ਼ ਹੋਇਆ ਇਹ ਸਾਰਾ ਕੁਝ ਸਾਡੀ ਟੀਮ ਨੇ ਸਾਡੀ ਟੀਮ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਦੇ ਵੱਲੋਂ ਜਿਹੜਾ ਉਹ ਲੋਕਾਂ ਦੇ ਸਾਹਮਣੇ ਉਹ ਰੱਖਿਆ ਵੀ ਜਾਂਦਾ ਰਿਹਾ ਇਥੇ ਪਿਛਲੀ ਵਾਰੀ ਦੀ ਹਾਰ ਦਾ ਕਾਰਨ ਸਿਰਫ ਇੱਕ ਰਸਤਾ ਸੀ ਕਿਉਂਕਿ ਉਦੋਂ 슈ਗਰ ਫੈਕਟਰੀ ਕੱਲੀ ਚੱਲਦੀ ਹੁੰਦੀ ਸੀ 3 ਕਮਹੀਨੇ ਚੱਲਦੀ ਹੁੰਦੀ 4 ਮਹੀਨੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਸੀ ਹੁੰਦੀਆਂ ਹੁਣ ਤਾਂ ਪ੍ਰੋਬਲਮ ਵੀ ਪ੍ਰੋਬਲਮ ਜਿਹੜੀਆਂ ਉਹ ਲੋਕਾਂ ਨੂੰ ਇਸ ਵੇਲੇ ਲੋਕ ਸਫਰ ਕਰ ਰਹੇ ਨੇ ਇਹਦੇ ਤੋਂ ਅਲੱਗ ਜੋ ਇਹਦਾ ਪਿਛਲੇ ਤਕਰੀਬਨ ਤਕਰੀਬਨ 4 ਸਾਲ ਤੋਂ ਲਗਾਤਾਰ ਜਲੂਸ ਨਿਕਲ ਰਿਹਾ ਉਹ ਸਾਨੂੰ ਹੋਰ ਮਜ਼ਾ ਆਏਗਾ ਉਸ ਗੇਮ ਨੂੰ ਖੇਡਣ ਲਈ ਉਸ ਇਸ ਦੀਆਂ ਕਾਲੀਆਂ ਕਤੂਤਾਂ ਜਿਹੜੀਆਂ ਨੇ ਉਹਨਾਂ ਨੂੰ ਹੋਰ ਐਕਸਪੋਜ਼ ਕਰਨ ਲਈ ਜਿਹੜਾ ਹੋਰ ਮਜ਼ਾ ਆਏਗਾ ਸਾਨੂੰ ਕਿਉਂਕਿ ਅਸੀਂ ਈੜਤ ਆ ਤੇ ਅਸੀਂ ਹੋਰ ਇਹਦਾ ਜੋ ਵੀ ਆ ਪਿਛਲੇ ਵੀ ਤਕਰੀਬਨ ਇਹ ਨਾ ਸੋਚੋ ਵੀ ਆਪਣੀਆਂ ਮਨਦੀਪ ਜਿਹੜਾ ਉਹ ਸ਼ਾਂਤ ਆ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਅਸੀਂ ਵੀਡੀਓ ਇਕੱਠੀਆਂ ਕਰ ਰਹੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ-ਇੱਕ ਕਰਕੇ ਫੇਰ ਸ਼ੁਰੂ ਕਰ ਰਹੇ ਆ ਕਿਵੇਂ ਇਹਦੀ 슈ਗਰ ਫੈਕਟਰੀ ਦੇ ਵਿੱਚ ਉਹ ਜਿਹੜਾ ਲਾਗੇਸ਼ਾਕੇ ਏਰੀਏ ਦੇ ਵਿੱਚ ਬਹੁਤ ਗੰਦੀ ਕਿਸਮ ਦੀ ਜਿਹੜੀ ਆ ਉਹ ਬਦਬੂ ਦਾ ਆਉਣਾ ਕਿਵੇਂ ਇਹਦੀ 슈ਗਰ ਫੈਕਟਰੀ ਦੇ ਵਿੱਚ ਕੀੜੇ-ਕੀੜੇ ਕੀੜੇ-ਕੀੜੇ ਨੇ ਉਹ ਵਾਲੀਆਂ ਵੀਡੀਓਜ਼ ਤੁਹਾਡੇ ਆਉਣ ਵਾਲੇ ਕੁਝ ਦਿਨਾਂ ਤੱਕ ਜਿਹੜਾ ਉਹ ਤੁਹਾਡੇ ਸਾਹਮਣੇ ਵੀ ਕਰਨੀਆਂ। ਹੋਰ ਵੀ ਕਾਫੀ ਇਹਦਾ ਮਟੀਰੀਅਲ ਇਕੱਠਾ ਹੋ ਗਿਆ ਹੁਣ ਇੱਕ ਇੱਕ ਕਰਕੇ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ। ਉਹਦੇ ਲਈ ਥੋੜਾ ਜਿਹਾ ਸਮਾਂ ਰੱਖਿਆ ਸੀ ਅਸੀਂ ਕਿ ਇਹਨੂੰ ਅੱਗੇ ਜਾ ਕੇ ਸਹੀ ਸਮਾਂ ਆਉਣ ਤੇ ਅਸੀਂ ਜਿਹੜਾ ਉਹ ਫਿਰ ਐਕਸਪੋਜ਼ ਕਰਾਂਗੇ। ਕੈਰਲ ਹੁਣ ਇਸ ਵੇਲੇ ਜਿਹੜਾ ਇਹਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਸਾਡੀ ਹਵਾ, ਸਾਡੇ ਪਾਣੀ, ਸਾਡੇ ਰਾਹ, ਸਾਡੇ ਅਹ ਏਰੀਆ ਚ ਨੌਇਸ ਪੋਲਿਊਸ਼ਨ ਕੀ ਕੁਝ ਕਰ ਰਿਹਾ ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਸ਼ੇਅਰ ਵੀ ਕੀਤਾ ਤੇ ਸਾਨੂੰ ਮਜ਼ਾ ਵੀ ਆਏਗਾ ਇਹਦੀ ਵਿਰੋਧਤਾ ਕਰਨ ਦਾ ਸੋ ਮੈਂ ਬੇਨਤੀ ਕਰਦਾ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰਦਾ ਕਾਂਗਰਸੀ ਪਾਰਟੀ ਹਾਈ ਕਮਾਂਡ ਨੂੰ ਕਿ ਖੂ ਕਿਤੇ ਉਹਨਾਂ ਦੋ ਜਾਂ ਨਾ ਦੋ ਇਹਨੂੰ ਖੰਡੂਰ ਸਾਹਿਬ ਹਲਕੇ ਦੇ ਵਿੱਚ ਜ਼ਰੂਰ ਟਿਕਟ ਦਿਓ ਤਾਂ ਜੋ ਇਹਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਨੇ ਉਹ ਅਸੀਂ ਹੋਰ ਉਹਨਾਂ ਨੂੰ ਐਕਸਪੋਜ਼ ਕਰ ਸਕੀਏ ਇਹਦੀ ਡਟ ਕੇ ਵਿਰੋਧਤਾ ਕਰ ਸਕੀਏ ਸੋ ਬੇਨਤੀ ਆ ਪਾਰਟੀ ਹਾਈ ਕਮਾਂਡ ਨੂੰ ਕਿ ਸਾਡੀ ਬੇਨਤੀ ਨੂੰ ਜੜਾ ਵਾ ਸਾਡੇ ਇਧਰ ਜਿੰਨੇ ਵੀ ਇਹਦੇ ਜਿਹੜਾ ਕਾਲੀਆਂ ਕਰਤੂਤਾਂ ਤੋਂ ਪੀੜਤ ਲੋਕ ਨੇ ਜਿੰਨੇ ਵੀ ਲੋਕ ਨੇ ਜਿੰਨੇ ਵੀ ਪਿੰਡ ਨੇ ਜਿੰਨਾ ਵੀ ਇਲਾਕਾ ਵਾ ਸਾਰੇ ਦੇ ਵੱਲੋਂ ਬੇਨਤੀ ਨੂੰ ਜ਼ਰੂਰ ਪ੍ਰਵਾਨ ਕੀਤਾ ਜਾਵੇ ਸਾਡੀ ਸ਼ਿਫਾਰਿਸ਼ ਆ ਕਿ ਰਾਣਾ ਗਰਜੀਤ ਨੂੰ ਸਾਡੇ ਏਰੀਏ ਦੇ ਵਿੱਚ ਜਿਹੜਾ ਵਾ ਉਹ ਟਿਕਟ ਦੇ ਕੇ ਜਰੂਰ ਨਵਾਜਿਆ ਜਾਵੇ ਸਾਡੀ ਸ਼ਫਾਰਿਸ਼ ਮੰਨ ਲਓ ਇਹਨੂੰ ਪਾਰਟੀ ਆਈ ਕਮਾਂਡ ਵਾਲਿਓ ਇਹਨੂੰ ਸਾਡੀ ਸ਼ਫਾਰਿਸ਼ ਮੰਨ ਮੰਨ ਲਓ ਚਾਹੇ ਸਾਡੀ ਬੇਨਤੀ ਮੰਨ ਲਿਓ ਚਾਹੇ ਸਾਡਾ ਤਰਲਾ ਮੰਨ ਲਿਓ ਸੋ ਮੈਨੂੰ ਉਮੀਦ ਆ ਕਿ ਤੁਸੀਂ ਪਾਰਟੀ ਵੱਲੋਂ ਇਹਨੂੰ ਜਰੂਰ ਟਿਕਟ ਦਿੱਤੀ ਜਾਏਗੀ ਤੁਹਾਡੇ ਵੱਲੋਂ ਸੋ ਇੰਤਜ਼ਾਰ ਕਰਦੇ ਆਂ ਜੀ ਟਿਕਟ ਦਾ ਸਭ ਤੋਂ ਵੱਧ ਸ਼ੁਕਰੀਆ ਧੰਨਵਾਦ ਤੁਸੀਂ ਵੀਡੀਓ ਵੀ ਸਾਰੇ ਜਣੇ ਨੂੰ ਜਰੂਰ ਸ਼ੇਅਰ ਕਰਿਓ ਤਾਜੋ ਰਾਣਾ ਮੁਰਜੀਤ ਦੀਆਂ ਜਿਸ ਤਰੀਕੇ ਨਾਲ ਕਾਲੀਆਂ ਹਰਕਤਾਂ ਜਾਂ ਕਾਲੀਆਂ ਕਰਤੂਤਾਂ ਨੂੰ ਅਸੀਂ ਐਕਸਪੋਜ਼ ਕਰਦੇ ਆ ਇਹ ਵੀ ਜ਼ਰੂਰ ਪਹੁੰਚਣੀ ਚਾਹੀਦੀ ਆ ਤੋਂ ਅਸੀਂ ਸ਼ੇਅਰ ਕਰੋਗੇ ਤੇ ਪਾਰਟੀ ਹਾਈ ਕਮਾਂਡ ਤੱਕ ਇਹ ਵੀਡੀਓ ਜ਼ਰੂਰ ਪਹੁੰਚੇਗੀ ਸੋ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ